ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਾਂਗਰਸੀ ਇੱਕ ਕਤੀੜ ਦੀ ਗੱਲ ਕਰਨੀ ਹੈ। ਵੈਸੇ ਇਹ ਸ਼ਬਦ ਮੈਂ ਤਾਂ ਵਰਤ ਰਿਹਾ ਕਿਉਂਕਿ ਉਹਨੇ ਵਿਧਾਨ ਸਭਾ ਦੇ ਵਿੱਚ ਗਾਲ ਕੱਢੀ ਹੈ। ਕੌਣ ਆਏ ਖੱਚ ਕਤੀੜ ਹਰਾਮਖੋਰ? ਮਨਵਿੰਦਰ ਸਿੰਘ ਗਿਆਸਪੁਰਾ, ਜਿਹੜੇ ਪੈਲ ਦੇ ਐਮਐਲਏ ਨੇ ਐਸਸੀ ਕੋਟੇ ਵਿੱਚੋਂ, ਉਹ ਗੱਲ ਕਰ ਰਹੇ ਸੀ ਕਿ ਜਿਹੜੇ ਮੌਜੂਦਾ ਐਮਐਲਏ ਨੇ ਕਾਂਗਰਸੀ ਜਾਂ ਸਾਬਕਾ, ਉਹਨਾਂ ਦਾ ਸ਼ਰਾਬ ਦੀਆਂ ਫੈਕਟਰੀਆਂ ਦੇ ਵਿੱਚ ਹਿੱਸਾ ਸੀ ਤੇ ਹਿੱਸਾ ਹੈ। ਤੇ ਉਸੇ ਵਕਤ ਜਲੰਧਰ ਦਾ ਐਮਐਲਏ ਉੱਠਿਆ ਬਾਵਾ ਹੈਨਰੀ, ਇੱਕ ਕਤੀੜ ਹੈ, ਉਹਦਾ ਵੀ ਸ਼ੋਰ ਜਿਹਾ ਹੈਗਾ। ਇਹਨੇ ਕਿਹਾ, ਕਹਿੰਦਾ ਸਾਲਾ ਐਵੇਂ ਬੋਲੀ ਜਾਂਦਾ, ਜਾਣੀ ਕਿ ਵਿਧਾਨ ਸਭਾ ਦੇ ਵਿੱਚ ਗਾਲ ਕੱਢੀ। ਤੇ ਇੱਕ ਪਾਸੇ ਇਹ ਲੋਕਾਂ ਨੂੰ ਮੂਰਖ ਬਣਾਉਂਦੇ ਨੇ ਕਿ ਵਿਧਾਨ ਸਭਾ ਸਾਡੇ ਲਈ ਮੰਦਿਰ ਹੈ, ਸਾਡੇ ਲਈ ਗੁਰਦੁਆਰਾ ਹੈ, ਪਵਿੱਤਰ ਜਗ੍ਹਾ ਹੈ ਸਾਡੇ ਲਈ, ਇਦਾਂ ਕਹਿੰਦੇ ਆ। ਮੈਂ ਗੱਲ ਇਹ ਕਰਨੀ ਹੈ ਵੀ ਜਿਹੜਾ ਬੰਦਾ ਐਮਐਲਏ ਹੋ ਕੇ ਵਿਧਾਨ ਸਭਾ ਦੇ ਵਿੱਚ ਇੱਕ ਐਮਐਲਏ ਨੂੰ ਗਾਲ ਕੱਢ ਸਕਦਾ, ਸਾਲਾ ਕਹਿ ਸਕਦਾ, ਮਾਫ ਕਰਨਾ ਇਹ ਗੱਲ ਮੈਂ ਮਜਬੂਰੀ ਤੌਰ ਤੇ ਕਹਿ ਰਿਹਾ, ਉਹ ਬੰਦੇ ਆਮ ਲੋਕਾਂ ਦੇ ਨਾਲ ਕੀ ਬਿਹੇਵ ਕਰਦੇ ਹੋਣਗੇ? ਜਲੰਧਰ ਦੇ ਲੋਕਾਂ ਨੂੰ ਬੇਨਤੀ ਹੈ, ਜਿਹੜੇ ਐਸਸੀ ਕੋਟੇ ਵਿੱਚੋਂ ਹੈ, ਪਾਓ ਇਹਨਾਂ ਨੂੰ ਵੋਟਾਂ, ਹੋਰ ਪਾਓ ਵੋਟਾਂ, ਜੁੱਤੀਆਂ ਖਾਓ। ਅੱਛਾ, ਗਿਆਸਪੁਰਾ ਸਾਹਿਬ ਨੇ ਗੱਲ ਕੀਤੀ, ਉਹ ਕਹਿੰਦਾ ਮੈਂ ਕਿਸੇ ਜੰਗੀਰਦਾਰ ਦੇ ਪੈਸਿਆਂ ਨਾਲ ਐਮਐਲਏ ਨਹੀਂ ਬਣਿਆ। ਉਹ ਕਹਿੰਦਾ ਮੈਂ ਡਾਕਟਰ ਅੰਬੇਦਕਰ ਸਾਹਿਬ ਦੇ ਸੰਵਿਧਾਨ ਸਦਕਾ ਐਮਐਲਏ ਬਣਿਆ, ਐਸਸੀ ਕੋਟੇ ਵਿੱਚੋਂ ਮੈਨੂੰ ਲੋਕਾਂ ਨੇ ਵੋਟ ਪਾਈ ਹੈ। ਤੇ ਉੱਥੇ ਜਦੋਂ ਹੰਗਾਮਾ ਹੋਇਆ, ਸਪੀਕਰ ਸਾਹਿਬ ਨੇ ਨੋਟਿਸ ਲਿਆ, ਉਹ ਕਹਿੰਦੇ ਅਸੀਂ ਕਾਰਵਾਈ ਕਰਾਂਗੇ। ਉਦੋਂ ਬਾਅਦ ਦੇ ਵਿੱਚ ਉਹ ਜਿਹੜੇ ਭੀੜੀ ਪਜਾਮੀ ਵਾਲੇ ਨੇ, ਪ੍ਰਤਾਪ ਸਿੰਘ ਬਾਜਵਾ, ਉਹ ਉੱਠੇ, ਉਹ ਕਹਿੰਦਾ ਜੀ ਸਾਡੇ ਬੰਦਿਆਂ ਤੇ ਇਲਜ਼ਾਮ ਲਾਇਆ ਕਿ ਨਸ਼ਾ ਵੇਚਦੇ ਹੋ, ਚਿੱਟਾ ਵੇਚਦੇ ਹੋ, ਵੇਚਦੇ ਹੋ ਤੁਸੀਂ? ਮੈਂ ਕਹਿੰਦਾ ਵੇਚਦੇ ਹੋ। ਹੋਰ ਦੱਸੋ, ਉਹ ਜਿਹੜੀ ਬੀਬੀ ਦੇ ਇੱਕ ਵੀਡੀਓ ਨਾ ਵਾਇਰਲ ਹੋਈ ਸੀ, ਕ੍ਰਿਸ਼ਨਾ ਤੋਂ ਵੇਚਦਾ ਗੋਲੀਆਂ, ਉਹਨੇ ਕੁਝ ਹੋਰ ਵੀ ਕਿਹਾ ਸੀ, ਤੁਹਾਡੀਆਂ ਕਰਤੂਤਾਂ ਉਹ ਵੀ ਨੇ। ਹੁਣ ਮੈਂ ਇਸ ਬਾਵਾ ਹੈਨਰੀ ਕਤੀੜ ਨੂੰ ਮੁਖਾਤਬ ਹੋ ਕੇ ਜਾਣੀ ਕਿ ਸਿੱਧੇ ਤੌਰ ਤੇ ਚੈਲੰਜ ਕਰਦਾ ਵੀ ਬੁਲਾਓ, ਕਿੱਥੇ ਬੁਲਾਉਂਦੇ ਹੋ? ਤੁਹਾਡੀ ਕਰਤੂਤ ਜਿਹੜੀ ਪਹਿਲਾਂ ਸੀ ਨਾ, ਉਦੋਂ ਵੀ ਘਟੀਆ ਹੋਣੀ, ਤੁਹਾਡੇ ਜੁੱਤੀਆਂ ਉਦੋਂ ਵੀ ਜ਼ਿਆਦਾ ਪੈਣੀਆਂ, ਤੁਹਾਨੂੰ ਸ਼ਰਮ ਹੀ ਕੋਈ ਨਹੀਂ। ਵਿਧਾਨ ਸਭਾ ਦੇ ਵਿੱਚ ਗਾਲੀ ਗਲੋਚ ਤੁਸੀਂ ਕਰਦੇ ਹੋ। ਅੱਛਾ, ਜਦੋਂ ਸਪੀਕਰ ਸਾਹਿਬ ਨੇ ਕਿਹਾ ਕਿ ਤੁਸੀਂ ਮਾਫੀ ਮੰਗਦੇ ਹੋ, ਕਹਿੰਦਾ ਮੈਂ ਨਹੀਂ ਮਾਫੀ ਮੰਗਦਾ। ਦੁਬਾਰਾ ਫੇਰ ਕਹਿੰਦਾ ਹਾਂ ਕੱਢੀ ਹੈ, ਕਹਿੰਦਾ ਗਾਲ। ਤੁਸੀਂ ਇਹਨਾਂ ਲੋਕਾਂ ਦੇ ਹੰਕਾਰ ਨੂੰ ਸਮਝੋ ਵੀ ਆਮ ਲੋਕਾਂ ਨੂੰ ਕੀ ਸਮਝਦੇ ਹੋਣਗੇ, ਜਿਹੜੇ ਬੰਦੇ ਵਿਧਾਨ ਸਭਾ ਦੇ ਸਪੀਕਰ ਨੂੰ ਚੈਲੰਜ ਕਰੀ ਜਾਂਦੇ ਨੇ, ਉੱਥੋਂ ਦੇ ਐਮਐਲਏ ਨੂੰ ਚੈਲੰਜ ਕਰੀ ਜਾਂਦੇ ਨੇ, ਆਮ ਲੋਕਾਂ ਲਈ ਇਹਨਾਂ ਕੋਲੇ ਕੀ ਰਿਸਪੈਕਟ ਹੋਣੀ ਹੈ, ਕੀ ਸਤਿਕਾਰ ਹੋਣਾ। ਕੇਵਲ ਵੋਟਾਂ ਵੇਲੇ ਇਹ ਮੀਸਣੇ ਬਣ ਕੇ ਸਿਰ ਝੁਕਾ ਕੇ ਜੂਠੇ ਭਾਂਡਿਆਂ ਵਿੱਚ ਵੀ ਜਾ ਕੇ ਰੋਟੀਆਂ ਖਾਂਦੇ ਆ ਲੋਕਾਂ ਦੇ। ਉੱਥੇ ਭਾਈਚਾਰਕ ਸਾਂਝ ਹੁੰਦੀ ਹੈ, ਕਿਉਂਕਿ ਪਤਾ ਹੁੰਦਾ ਵੀ ਜੇ ਦੋ ਦਿਨ ਅੱਜ ਜੂਠ ਚਾਟ ਖਾ ਲਈ ਮਾੜੀ ਮੋਟੀ ਤਾਂ ਵੋਟਾਂ ਪੈ ਜਾਣਗੀਆਂ, ਮੁੜ ਕੇ ਕਰਾਂਗੇ ਐਸ਼, ਫਿਰ ਗਾਲਾਂ ਕੱਢਣ ਦੀਆਂ ਸੀ।
ਜਿੰਨੇ ਵੀ ਐਸਸੀ ਕੋਟੇ ਦੇ ਐਮਐਲਏ ਨੇ ਉਹਨਾਂ ਨੂੰ ਵੀ ਔਰ ਐਸਸੀ ਸਮਾਜ ਨੂੰ ਮੈਂ ਬੇਨਤੀ ਕਰਨੀ ਹੈ ਵੀ ਇਹਨਾਂ ਲੋਕਾਂ ਤੋਂ ਆਪਣੇ ਆਪ ਨੂੰ ਬਚਾ ਲਓ। ਜਿੰਨੀ ਵੀ ਜੜ ਪੱਟ ਪੱਟ ਹੁੰਦੀ ਹੈ ਨਾ ਲੋਕਾਂ ਦੀ, ਪੱਟ ਦਿਓ, ਤੇ ਨਹੀਂ ਇਹ ਪੰਜਾਬ ਨੂੰ ਬਰਬਾਦ ਕਰ ਦੇਣਗੇ। ਔਰ ਲਾਹਨਤਾਂ ਝਾੜੂ ਪਾਰਟੀ ਨੂੰ ਪੈਣੀਆਂ ਚਾਹੀਦੀਆਂ ਨੇ, ਜਿਨ੍ਹਾਂ ਦੀ ਬਹੁਮਤ ਵਿੱਚ ਸਰਕਾਰ ਹੋਵੇ। ਹੋ ਹੋ ਸਕਦਾ ਸੀ ਇਸ ਕਤੀੜ ਨੂੰ ਉਸੇ ਵਕਤ ਵਿਧਾਨ ਸਭਾ ਚੋਂ ਬਾਹਰ ਕੱਢ ਦੇ, ਉਸੇ ਵਕਤ ਐਕਸ਼ਨ ਲੈਂਦੇ, ਪਰ ਲਿਆ ਨਹੀਂ, ਕਿਉਂਕਿ ਉਹਨੂੰ ਪਤਾ ਹੁੰਦਾ ਵੀ ਕੱਲ ਨੂੰ ਐ ਨਹੀਂ ਪਤਾ ਸਾਨੂੰ ਉਧਰ ਜਾਣਾ ਪੈ ਜੇ ਜਾਂ ਇਹਨੂੰ ਇੱਧਰ ਆਉਣਾ ਪੈ ਜੇ, ਇਸ ਕਰਕੇ ਨਹੀਂ ਬੋਲਦੇ। ਪਰ ਇਹ ਅਤ ਨਿੰਦਣਯੋਗ ਘਟਨਾ ਜਿਹੜੀ ਗਿਆਸਪੁਰਾ ਨੂੰ ਗਾਲ ਕੱਢੀ ਹੈ ਬਾਵਾ ਹੈਨਰੀ ਜਲੰਧਰ ਦੇ ਐਮਐਲਏ ਨੇ। ਜਿਹੜੇ ਜਲੰਧਰ ਦੇ ਲੋਕ ਨੇ ਉਹਨਾਂ ਨੂੰ ਬੇਨਤੀ ਹੈ ਵੀ ਆਹ ਤੁਹਾਡੇ ਚੁਣੇ ਹੋਏ ਐਮਐਲਏ ਹੈ ਜਿਹੜੇ ਆਮ ਲੋਕਾਂ ਨੂੰ ਕੀੜੇ ਮਕੌੜੇ ਸਮਝਦੇ ਆ। ਔਰ ਹੰਕਾਰ ਦੇਖੋ ਇਹਨਾਂ ਲੋਕਾਂ ਦਾ, ਜਦੋਂ ਸਪੀਕਰ ਸਾਹਿਬ ਨੇ ਕਿਹਾ ਕਿ ਤੂੰ ਗਾਲ ਕੱਢੀ ਹੈ, ਮਾਫੀ ਮੰਗਦਾ, ਫਿਰ ਵੀ ਨਾ ਇਹ ਬੰਦਾ ਨੀਵਾਂ ਨਹੀਂ ਹੋਇਆ, ਹਾਂ ਕੱਢੀ ਹੈ, ਹਾਂ ਕੱਢੀ ਹੈ। ਤੇ ਉੱਥੇ ਪ੍ਰਤਾਪ ਸਿੰਘ ਬਾਜਵੇ ਵਰਗੇ, ਪ੍ਰਗਟ ਸਿੰਘ ਵਰਗੇ, ਖਹਿਰੇ ਵਰਗੇ ਸਾਰੇ ਬੈਠੇ ਨੇ। ਇਹਦਾ ਮਤਲਬ ਫਿਰ ਤੁਸੀਂ ਵੀ ਹਰਾਮਖੋਰ ਹੋ। ਤੁਸੀਂ ਪਹਿਲਾਂ ਜਿਵੇਂ ਹਰਾਮਖੋਰ ਮਜੀਠੀਆ ਦਾ ਸਾਥ ਦਿੱਤਾ ਸੀ ਤੇ ਹੁਣ ਤੁਸੀਂ ਇਹਦਾ ਸਾਥ ਦਿਓਗੇ। ਮੇਰਾ ਗੱਲ ਕਰਨ ਦਾ ਮਕਸਦ ਇੱਕੋ ਹੀ ਹੈ ਵੀ ਜਿਹੜੀ ਤੁਹਾਡੀ ਮਾੜੀ ਮੋਟੀ ਆਸ ਬਣੀ ਸੀ ਨਾ ਸਤਾਈ ਵਿੱਚ ਆਉਣ ਦੀ, ਤੇ ਉਹ ਹੁਣ ਤੁਸੀਂ ਭੁੱਲ ਜਾਓ। ਉਹ ਜਿਵੇਂ ਅਨਪੜ੍ਹ ਜਿਹੇ ਲੋਕ ਜਿਹੜੇ ਕਹਿੰਦੇ ਹੁੰਦੇ ਆ, ਜਿਹੜੇ ਕਦੇ ਸਕੂਲ ਨਹੀਂ ਗਏ, ਉਹਨਾਂ ਦਾ ਇੱਕ ਮੁਹਾਵਰਾ ਕਹਿੰਦੇ ਉਹ ਨਾ ਵਰਤਾਂ ਤਾਂ ਠੀਕ ਰਹੂਗਾ, ਪਰ ਵਰਤਣਾ ਪੈਣਾ। ਕੀ ਕਹਿੰਦੇ ਹੁੰਦੇ ਆ ਉਹ? ਉਹ ਕਹਿੰਦੇ ਜਿਹੜੀ ਰਹਿੰਦੀ ਖੁੰਦੀ ਹੈਗੀ ਨਾ ਮਾੜੀ ਮੋਟੀ ਪੱਤ, ਉਹ ਬਚਾ ਲਓ। ਜਾਂ ਕਹਿੰਦੇ ਹੁੰਦੇ ਆ ਤੁਸੀਂ ਵਰਕਾ ਹੀ ਪਾੜ ਦਿਓ ਵੀ ਮੁੜ ਕੇ ਆਓਗੇ, ਉਹ ਇਦਾਂ ਕਹਿੰਦੇ ਹੁੰਦੇ ਆ। ਹੁਣ ਇਹ ਹਾਲਤ ਤੁਹਾਡੀ ਹੈ, ਕਿਤੇ ਚੰਨੀ ਨੂੰ ਲੈ ਕੇ ਆਵਾਂਗੇ, ਕਿਤੇ ਭੀੜੀ ਪਜਾਮੀ ਵਾਲਾ ਕਹਿੰਦਾ ਮੈਂ ਬਣਨਾ ਮੁੱਖ ਮੰਤਰੀ, ਕਿਤੇ ਖਹਿਰਾ ਬਕਵਾਸ ਕਰਦਾ ਮੈਂ ਬਣਨਾ ਮੁੱਖ ਮੰਤਰੀ। ਤੁਹਾਡੀਆਂ ਕਰਤੂਤਾਂ ਆਹ ਨੇ। ਤੁਸੀਂ ਵਿਧਾਨ ਸਭਾ ਦੇ ਵਿੱਚ ਮਾੜੀ ਮੋਟੀ ਵੀ ਨਹੀਂ ਸ਼ਰਮ ਮੰਨਦੇ। ਲਾਈਵ ਟੈਲੀਕਾਸਟ ਹੋ ਰਿਹਾ, ਦੁਨੀਆ ਦੇ ਵਿੱਚ ਤੁਹਾਨੂੰ ਦੇਖਿਆ ਜਾ ਰਿਹਾ, ਕੀ ਤੁਹਾਡੇ ਤੋਂ ਲੋਕ ਆਸ ਕਰਨਗੇ? ਮੈਂ ਕਹਿੰਦਾ ਇਹ ਕਤੀੜ ਤੇ ਨਾ ਪਰਚਾ ਹੋਣਾ ਚਾਹੀਦਾ ਔਰ ਵਿਧਾਨ ਸਭਾ ਦੇ ਵਿੱਚ ਮਤਾ ਪਾ ਕੇ ਇਹਨੂੰ ਸਸਪੈਂਡ ਕਰਨਾ ਚਾਹੀਦਾ ਤੇ ਪੰਜ ਸਾਲ ਲਈ ਇਹਨੂੰ ਕਾਂਗਰਸ ਪਾਰਟੀ ਜੇ ਚਾਹੁੰਦੀ ਹੈ ਮਾੜਾ ਮੋਟਾ ਆਪਣੀ ਸਾਖ ਬਚਾਉਣੀ ਤਾਂ ਇਹਨੂੰ ਪੰਜ ਸਾਲ ਲਈ ਪਾਰਟੀ ਵਿੱਚੋਂ ਕੱਢਣਾ ਚਾਹੀਦਾ, ਤੇ ਨਹੀਂ ਐਸਸੀ ਜਿਹੜਾ ਸਮਾਜ ਹੈਗਾ ਉਹ ਛਿੱਤਰ ਚੰਗੀ ਤਰ੍ਹਾਂ ਫੇਰੂ ਤੇ ਚੰਗੀ ਤਰ੍ਹਾਂ ਤੁਸੀਂ ਜਾਣਦੇ ਹੋ ਕਿਵੇਂ ਛਿੱਤਰ ਫੇਰਦੇ ਹੁੰਦੇ ਆ। ਇਹ ਕਤੀੜ ਹੈ ਸਿਰੇ ਦੀ, ਹਰਾਮਖੋਰ। ਹੋਰ ਸੁਣਨਾ ਕੁਛ? ਕਰੋ ਜੋ ਕੁਛ ਕਰਨਾ ਤੁਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।